ਕੇਂਦਰ ਨਾਲ ਹੀ ਬੈਠਕ ਹੋਣੀ ਸੀ ਕਿਸਾਨ ਜਥੇਬੰਦੀਆਂ ਦੀ 4 ਤਰੀਕ ਨੂੰ, 4 ਮਈ ਤੈਅ ਸੀਗਾ ਕਿ ਇਸ ਦਿਨ ਬੈਠਕ ਹੋਏਗੀ, ਪਰ ਹੁਣ ਕੇਂਦਰ ਨੇ ਇੱਕ ਚਿੱਠੀ ਭੇਜ ਦਿੱਤੀ ਹੈ ਕਿਸਾਨ ਜਥੇਬੰਦੀਆਂ ਨੂੰ, ਡੱਲੇਵਾਲ ਹੋਰਾਂ ਨੂੰ, ਪੰਧੇਰ ਹੋਰਾਂ ਨੂੰ, ਕਿ ਬਈ ਅਸੀਂ ਬੈਠਕ ਤਾਂ ਹੀ ਕਰਾਂਗੇ ਜੇ ਪੰਜਾਬ ਦੇ ਨੁਮਾਇੰਦਿਆਂ ਨਾਲ ਤੁਸੀਂ ਬੈਠਣ ਲਈ ਤਿਆਰ ਹੋਵੋਗੇ, ਜੇ ਤੁਸੀਂ ਉਹਨਾਂ ਨੂੰ ਨਹੀਂ ਆਉਣ ਦੇਣਾ ਫਿਰ ਅਸੀਂ ਵੀ ਬੈਠਕ ਨਹੀਂ ਕਰਨੀ। ਕੀ ਇਹ ਕੇਂਦਰ ਦੀ ਧੱਕੇਸ਼ਾਹੀ ਹੈ ਜਾਂ ਉਹ ਪੰਜਾਬ ਨੂੰ ਬਰਾਬਰ ਉੱਥੇ ਦਿਖਾਉਣਾ ਚਾਹੁੰਦੇ ਨੇ, ਇੱਧਰ ਧੱਕਾ ਕਰ ਰਹੇ ਨੇ ਤੇ ਉੱਧਰ ਪਲੋਸਣਾ ਚਾਹੁੰਦੇ ਨੇ? ਇਹਦੇ ਪਿੱਛੇ ਕੀ ਰਾਜਨੀਤੀ, ਜਾਂ ਭੱਜ ਰਹੇ ਨੇ, ਉਹਨਾਂ ਕੋਲ ਦੇਣ ਲੈਣ ਲਈ ਕੁਛ ਹੈ ਹੀ ਨਹੀਂਗਾ ਇਸ ਲਈ ਹੈ। ਤੇ ਕਿਸਾਨ ਜਥੇਬੰਦੀਆਂ ਫਿਰ ਕੀ ਫੈਸਲਾ ਲੈ ਰਹੀਆਂ ਨੇ ਉਸ ਚਿੱਠੀ ਦੇ ਆਧਾਰ ਤੇ?
ਦੇਖੋ, ਕੇਂਦਰ ਤਾਂ ਪਹਿਲਾਂ ਤੋਂ ਹੀ ਮਤਲਬ ਉਹ ਇਮਾਨਦਾਰੀ ਨਾਲ ਮੀਟਿੰਗਾਂ ਕਦੇ ਨਹੀਂ ਹੋਈਆਂ। ਉਹ ਹਮੇਸ਼ਾ ਹੀ ਇਹ ਕਹਿੰਦਾ ਰਿਹਾ ਕਦੇ ਦਿੱਤੀ ਨਹੀਂ ਜਾ ਸਕਦੀ, ਜਿਹੜੀਆਂ ਨਾਲ ਨਾਲ ਐਫੀਡੈਵਿਟ ਦਿੱਤੇ ਹੋਏ ਨੇ ਉਹਨਾਂ ਨੇ ਇਸ ਲੈਵਲ ਦੇ ਉੱਤੇ ਸੁਪਰੀਮ ਕੋਰਟ 'ਚ ਜਾ ਕੇ। ਵੈਸੇ ਇੱਕ ਜਿਵੇਂ ਲੋਲੀਪੌਪ ਦਿੰਦੇ ਹੁੰਦੇ ਆ, ਬਾਰ-ਬਾਰ ਮੀਟਿੰਗ ਕੀਤੀ, ਚੰਗੇ ਮਾਹੌਲ 'ਚ ਹੋਈ, ਅਗਲੀ ਡੇਟ ਰੱਖ ਲਈ, ਚੰਗੇ ਮਾਹੌਲ 'ਚ ਹੋਈ, ਅਗਲੀ ਡੇਟ ਰੱਖ ਲਈ, ਚੰਗਾ ਚੰਗਾ ਮਾਹੌਲ ਉਹ ਕਿੱਥੇ ਆ ਜਿਹੜੀ ਗੱਲ ਅੱਗੇ ਹੀ ਨਹੀਂ ਤੁਰੀ ਕਦੇ। ਇੰਨੀਆਂ ਚੀਜ਼ਾਂ 'ਚ ਤਾਂ ਪਹਿਲਾਂ ਹੀ ਫਰਾਡ ਹੋ ਰਿਹਾ, ਇਹ 'ਚ ਤਾਂ ਕੋਈ ਦੋ ਰਾਵਾਂ ਨਹੀਂ। ਜੇ ਸੀਰੀਅਸਨੈਸ ਹੁੰਦੀ ਹੈ ਤਾਂ ਉਸ ਪੱਧਰ ਦੇ ਉੱਤੇ ਹੁੰਦੀ ਹੈ। ਦੂਜੀ ਗੱਲ ਇਹ ਹੈ, ਕੇਂਦਰ ਨਾਲੋਂ ਵੀ ਜ਼ਿਆਦਾ ਇਹ ਜਿਹੜੀ ਜੱਜਮੈਂਟ ਹੈ ਕਿਸਾਨ ਦੇ ਇਹਨਾਂ ਦੋਨਾਂ ਫੋਰਮਾਂ ਦੀ, ਉਹਦੇ ਵਿੱਚ ਕਿਤੇ ਨਾ ਕਿਤੇ ਇੱਕ ਐਨਾਲਿਸਿਸ ਕਰਨਾ ਹੁੰਦਾ, ਲੜ ਰਹੀਆਂ ਧਿਰਾਂ ਨੇ ਵਿਸ਼ਲੇਸ਼ਣ ਕਰਨਾ ਹੁੰਦਾ ਕੌਣ ਹੈ ਕੌਣ ਨਹੀਂ। ਜੇ ਉਹਨਾਂ ਦੇ ਦਿਮਾਗਾਂ 'ਚ ਇਹ ਆ ਗਿਆ ਕਿ ਕੇਂਦਰ ਅਲੱਗ ਹੈ, ਸਟੇਟ ਅਲੱਗ ਹੈ, ਤਾਂ ਇਹਦਾ ਮਤਲਬ ਤੁਹਾਡੇ ਐਨਾਲਿਸਿਸ 'ਚ ਪ੍ਰੋਬਲਮ ਹੈ, ਇਹਨੂੰ ਦੁਬਾਰਾ ਰੀਥਿੰਕ ਕਰਨ ਦਾ ਸਵਾਲ ਹੈ। ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਮੋਰਚੇ ਇਕੱਲੇ ਪੰਜਾਬ bhagwant mann ਨੇ ਚੁਕਾਤੇ, ਕੇਂਦਰ ਦੀ ਸਹਿਮਤੀ ਨਹੀਂ ਸੀ, ਇਸ ਲਈ ਕੇਂਦਰ ਨਾਲ ਗੱਲ ਕਰਾਂਗੇ, ਤਾਂ ਤੁਹਾਨੂੰ ਐਡਮਿਨਿਸਟ੍ਰੇਸ਼ਨ ਕਿਵੇਂ ਆਪਰੇਟ ਕਰਦੀ ਹੈ ਤੇ ਕਿਵੇਂ ਸਰਕਾਰਾਂ ਡਿਕਟੇਟ ਕਰਦੀਆਂ ਨੇ, ਤੁਹਾਨੂੰ ਇਹਦੀ ਵੀ ਸਮਝ ਦੇ ਵਿੱਚ ਦੁਬਾਰਾ ਸੋਚਣਾ ਪਏਗਾ। ਤੇ ਜੇ ਤੁਹਾਨੂੰ ਇਹ ਲੱਗਦਾ ਕਿ ਜੀ ਅਸਲ ਦੇ ਵਿੱਚ ਜਿਹੜੇ ਰਸਤੇ ਰੋਕੇ ਨੇ ਇਹ ਹਰਿਆਣਾ ਸਰਕਾਰ ਨੇ ਰੋਕੇ ਨੇ, ਇਹ ਵੀ ਮਿਸਅੰਡਰਸਟੈਂਡਿੰਗ ਦਾ ਸਵਾਲ ਹੈ। ਸਾਰੀਆਂ ਹਦਾਇਤਾਂ ਉੱਪਰੋਂ ਆਉਂਦੀਆਂ ਨੇ। ਜੇ ਸਾਲ ਭਰ ਤੁਹਾਨੂੰ ਦਿੱਲੀ ਨਹੀਂ ਜਾਣ ਦਿੱਤਾ, ਉਹ ਕੱਲੀ ਪੰਜਾਬ ਸਰਕਾਰ ਨੇ ਨਹੀਂ ਜਾਣ ਦਿੱਤਾ, ਦੋਨਾਂ ਧਿਰਾਂ ਨੇ ਰਲ ਕੇ ਨਹੀਂ ਜਾਣ ਦਿੱਤਾ। ਪੰਜਾਬ ਵਾਲੀ ਇੰਨੀ ਸਹਿਮਤੀ ਰਹੀ ਕਿ ਪੰਜਾਬ ਵਾਲੇ ਖੇਤਰ ਦੇ ਵਿੱਚ ਬਿਠਾ ਕੇ ਹੀ ਤੁਸੀਂ ਉਹਨਾਂ ਤੇ ਅਥਰੂ ਗੈਸ ਛਡਵਾਉਂਦੇ ਰਹੇ ਤੇ ਬਾਕੀ ਉਹ ਇੱਧਰ ਆ ਕੇ ਕਰਦੇ ਰਹੇ। ਸਟੇਟ ਗਵਰਨਮੈਂਟ ਨੇ ਉਜਰ ਨਹੀਂ ਕੀਤਾ ਵੀ ਮੇਰੇ ਵਾਲੇ ਪਾਸੇ ਕਿਉਂ ਕਰ ਰਹੇ ਹੋ। ਪੰਜਾਬ ਵਾਲੇ ਤਾਂ ਸਟੈਂਡ ਇਹ ਲੈਂਦੇ ਕਿ ਜੀ ਠੀਕ ਹੈ, ਜਿੱਥੇ ਤੱਕ ਜਾਂਦੇ ਹੋ ਹਰਿਆਣੇ 'ਚ ਜੇ ਰੋਕਦੇ ਨੇ ਰੋਕ ਲੈਣ, ਮੈਂ ਨਹੀਂ ਰੋਕਣਾ। ਜਾਂ ਹਰਿਆਣੇ ਨੂੰ ਕਹਿੰਦੇ ਸਾਡੀ ਹਦੂਦ 'ਚ ਆ ਕੇ ਨਾ ਨਾਕਾ ਲਾਓ ਤੇ ਆਪਦੇ ਵਾਲੇ ਪਾਸੇ ਲਾਓ ਤਾਂ ਕਿ ਇਹ ਅੱਗੇ ਵੱਧ ਜਾਣ। ਇਸੇ ਤਰ੍ਹਾਂ ਜੇ ਕੇਂਦਰ ਇਹ ਕਰਦਾ ਵੀ ਹਰਿਆਣਾ ਇਹ ਕਰਦਾ ਜਾਂ ਕੇਂਦਰ ਇਹ ਕਰਦਾ ਦੋਨੋਂ ਕਿ ਜੀ ਸਾਨੂੰ ਤਾਂ ਕੋਈ ਇਤਰਾਜ਼ ਨਹੀਂ, ਤਾਂ ਪੰਜਾਬ ਇਹ ਰੋਕ ਰਿਹਾ। ਇਹ ਮਿਲੀ ਭੁਗਤ ਇੱਕ ਸੈਟਅਪ ਹੈ। ਦੂਜੀ ਗੱਲ ਜਿਹੜਾ ਕੇਂਦਰ ਨੇ ਚਿੱਠੀ 'ਚ ਲਿਖਿਆ ਕਿ ਫੈਡਰਲ ਸਟਰਕਚਰ ਹੈ ਜੀ।
ਫੈਡਰਲ ਸਟਰਕਚਰ 'ਚ ਰਾਜ ਸਰਕਾਰਾਂ ਦੀ ਲੋੜ ਹੈ, ਬਿਲਕੁਲ ਠੀਕ ਹੈ। ਜਦੋਂ ਪਹਿਲਾ ਕਿਸਾਨ ਅੰਦੋਲਨ ਸੀ, ਲੜਾਈ ਇਸੇ ਗੱਲ ਤੇ ਹੋਈ ਸੀ। ਇੱਕ ਬਹੁਤ ਵੱਡਾ ਸਵਾਲ ਇਹ ਸੀ ਕਿ ਖੇਤੀ ਜੇ ਸਟੇਟ ਸਬਜੈਕਟ ਹੈ, ਖੇਤੀ ਮੰਡੀਕਰਨ ਜੇ ਸਟੇਟ ਸਬਜੈਕਟ ਹੈ, ਤੇ ਫਿਰ ਤੁਸੀਂ ਦਖਲ ਕਿਉਂ ਦਿੰਦੇ ਹੋ ਇਹਦੇ 'ਚ ਪਾਲਿਸੀ ਤੇ ਇਹਦੇ 'ਚ ਆ ਜਿਹੜੇ ਡਰਾਫਟ ਭੇਜਦੇ ਕਿਉਂ ਹੋ ਬਾਰ-ਬਾਰ? ਤੇ ਇਹ ਫੈਡਰਲ ਸਟਰਕਚਰ ਦੀ ਲੜਾਈ ਦੇ ਰੂਪ ਦੇ ਵਿੱਚ ਤੁਸੀਂ ਲੜ ਨਹੀਂ ਰਹੇ। ਜੇ ਤੁਸੀਂ ਗੈਰ ਰਾਜਨੀਤਿਕ ਆਪਣੇ ਆਪ ਨੂੰ ਸ਼ੋਅ ਕਰਦੇ ਹੋ ਤਾਂ ਫਿਰ ਫੈਡਰਲ ਸਟਰਕਚਰ ਤੁਹਾਡੇ ਸਮਝ ਹੀ ਨਹੀਂ ਆਏਗਾ, ਫਿਰ ਤੁਸੀਂ ਲੜੋਗੇ ਹੀ ਨਹੀਂ। ਇਹ ਤਾਂ ਪੋਲਿਟਿਕਸ ਹੈ ਨਾ, ਸੈਂਟਰ ਸਟੇਟ 'ਚ ਰਿਲੇਸ਼ਨ ਕਿਵੇਂ ਵੰਡੇ ਜਾਂਦੇ ਨੇ। ਹੁਣ ਅਸੀਂ ਆ ਕਿਉਂ ਲੜ ਰਹੇ ਹਾਂ BBMB ਦੇ ਮਾਮਲੇ 'ਚ, ਕਿਉਂ ਉਹ ਗੈਰ ਕਾਨੂੰਨੀ ਹੈ? ਇਸ ਲਈ ਕਿਹਾ ਜਾ ਰਿਹਾ ਨਾ, ਪੰਜਾਬ ਕਹਿ ਰਿਹਾ ਕਿ ਜੀ ਤੁਸੀਂ ਨਾਨ ਰਿਪੇਰੀਅਨ ਸਟੇਟ ਹੋ, ਮਲਕੀਅਤ ਸਾਡੀ ਹੈ, ਤੁਸੀਂ ਜਬਰੀ ਕਬਜ਼ਾ ਕਰੀ ਬੈਠੇ ਹੋ, ਚੰਡੀਗੜ੍ਹ ਤੇ ਵੀ ਜਬਰੀ ਕਬਜ਼ਾ ਕਰੀ ਬੈਠੇ ਹੋ, ਸਾਡੀ ਰਾਜਧਾਨੀ ਹੈ, ਪੰਜਾਬੀ ਬੋਲਦੇ ਇਲਾਕਿਆਂ ਤੇ ਜਬਰੀ ਕਬਜ਼ਾ ਕਰੀ ਬੈਠੇ ਹੋ, ਪਾਣੀ ਤੇ ਜਬਰੀ ਕਬਜ਼ਾ ਕਰੀ ਬੈਠੇ ਹੋ। ਉਸੇ ਤਰ੍ਹਾਂ ਹੁਣ ਹਰ ਚੀਜ਼ ਖੇਤੀ ਤੋਂ ਲੈ ਕੇ ਸਭ ਕੁਝ ਤੇ ਕਬਜ਼ਾ ਕਰਨ ਜਾ ਰਹੇ ਹੋ। ਲਾਈਨ ਤਾਂ ਇਹ ਬਣਦੀ ਹੈ ਕਿ ਓਵਰਆਲ ਜਿੰਨੇ ਮੁੱਦੇ ਨੇ ਸਾਰੇ ਐਕਚੁਅਲੀ ਉਹ ਫੈਡਰਲ ਸਟਰਕਚਰ ਦੇ ਮੁੱਦੇ ਨੇ। ਤੇ ਪਰ ਇਹ ਕਹਿੰਦੇ ਇਹਨਾਂ ਨੇ ਟਰਮਸ ਡਿਕਟੇਟ ਕਰਤੀਆਂ ਕਿ ਜੀ ਇੱਕ ਚਿੱਠੀ ਲਿਖਤੀ ਵੀ ਜੇ ਪੰਜਾਬ ਸਰਕਾਰ ਵਿੱਚ ਬੈਠੂਗੀ ਫਿਰ ਅਸੀਂ ਮੀਟਿੰਗ ਲਈ ਆਵਾਂਗੇ, ਜੇ ਪੰਜਾਬ ਸਰਕਾਰ ਨਹੀਂ ਬੈਠੂਗੀ ਫਿਰ ਅਸੀਂ, ਮਤਲਬ ਜੇ ਬੈਠੂਗੀ ਫਿਰ ਅਸੀਂ ਨਹੀਂ ਆਵਾਂਗੇ। ਤੁਹਾਡਾ ਵਜੂਦ ਕਿੱਡਾ ਕੁ ਭਾਈ ਸਾਹਿਬ, ਤੁਹਾਡੇ ਮੋਰਚੇ ਉਠਾਤੇ, ਤੁਸੀਂ ਲਗਾਤਾਰ ਭਟਕਦੇ ਫਿਰ ਰਹੇ ਹੋ, ਵਜਨ ਕਿੱਥੇ ਆ ਵੀ ਉਹ ਤੁਹਾਡੀ ਗੱਲਾਂ ਮੰਨਣਗੇ? ਇਹ ਤਾਂ ਪਹਿਲਾਂ ਤੁਸੀਂ ਤੁਹਾਡਾ ਮਰਨ ਵਰਤ ਦੀ ਬਜਾਏ ਮੈਡੀਕਲ ਸਹੂਲਤ ਲੈਣ ਦੀ ਕੰਡੀਸ਼ਨ ਤੇ ਉਹਨਾਂ ਨੇ ਤੁਹਾਨੂੰ ਮੀਟਿੰਗ ਦਿੱਤੀ ਸੀ ਕਿ ਤੁਸੀਂ ਠੀਕ ਹੈ ਜੀ ਵਰਤ ਤੋੜ ਦੋਗੇ ਇੱਕ ਲੈਵਲ ਦੇ ਉੱਤੇ, ਤਾਂ ਮੀਟਿੰਗ ਹੋਈ ਸੀ ਉਹ ਇੱਕ ਵਾਰ ਜਿਹੜੀ ਵੀ ਹੋਈ ਸੀ, ਔਰ ਉਹਦੇ ਚੋਂ ਵੀ ਕੱਢਣ ਪਾਉਣ ਨੂੰ ਕੁਝ ਨਹੀਂ। ਤੇ ਜੇਕਰ ਇਹ ਇੱਧਰ ਨੂੰ ਜਾਂਦੀਆਂ ਨੇ ਜਿਹੜੀਆਂ ਚੀਜ਼ਾਂ, ਇਹਦੇ 'ਚ ਇੱਕ ਅੰਡਰਸਟੈਂਡਿੰਗ, ਪੋਲੀਟੀਕਲ ਅੰਡਰਸਟੈਂਡਿੰਗ ਬੇਹੱਦ ਜ਼ਰੂਰੀ ਹੈ। ਮੈਨੂੰ ਲੱਗਦਾ ਹੁਣ ਇਹਨਾਂ ਨੂੰ ਸਾਰਿਆਂ ਨੂੰ ਇੱਕ ਲੈਵਲ ਦੀ ਸਮਝ ਹੋਣੀ ਹੈ। ਨਿੱਜੀ ਤੌਰ ਤੇ ਕਾਕਾ ਸਿੰਘ ਕੋਟੜਾ ਵੀ, ਈਵਨ ਡੱਲੇਵਾਲ ਸਾਹਿਬ ਵੀ, ਦੋਨਾਂ ਨੂੰ ਨਿੱਜੀ ਤੌਰ ਤੇ ਜਦੋਂ ਗੱਲ ਕਰਦੇ ਨੇ ਉਹ ਕਹਿੰਦੇ ਨੇ ਸਾਡੇ ਨਾਲ ਧੋਖਾ ਕਰਦੇ ਨੇ, ਦੋਨੋਂ ਮਿਲ ਗਏ, ਦੋਨੋਂ ਸਰਕਾਰਾਂ ਦੀ ਮਿਲੀ ਭੁਗਤ ਹੈ ਅਸਲ ਦੇ ਵਿੱਚ। ਇਹ ਮਿਲੀ ਭੁਗਤ ਤਾਂ ਪਹਿਲਾਂ ਹੀ ਸੀ ਜੀ, ਹੁਣ ਤੁਹਾਨੂੰ ਪਤਾ ਲੱਗਿਆ ਅਸਲ 'ਚ। ਪਰ ਨਾਲ ਦੀ ਨਾਲ ਉਹ ਇਹ ਕਹਿੰਦੇ ਨੇ ਵੀ ਇਹ ਫੈਸਲਾ ਦੋਨੋਂ ਫੋਰਮਾਂ ਅਸੀਂ 3 ਤਰੀਕ ਨੂੰ ਲਵਾਂਗੇ, ਕੱਲ ਨੂੰ ਮੀਟਿੰਗ ਰੱਖੀ ਹੋਈ ਹੈ ਇਹਨਾਂ ਨੇ ਕਿ ਉਹਦੇ ਚ ਲਵਾਂਗੇ। ਫੈਸਲਾ ਕੀ ਹੈ? ਜਾਂ ਤਾਂ ਪੁਰਾਣੀ ਤਨਖਾਹ ਤੇ ਜਿਵੇਂ ਮਰਜ਼ੀ ਜਾ ਕੇ ਬਹਿ ਜਾਓ ਫਿਰ ਉਵੇਂ ਅੱਖਾਂ ਨੀਵੀਆਂ ਕਰਕੇ, ਜਾਂ ਸ਼ੁਰੂ ਤੋਂ ਤੁਸੀਂ ਕਹਿੰਦੇ ਵੀ ਅਸੀਂ ਨਹੀਂ ਮੀਟਿੰਗ ਦੇ ਵਿੱਚ। ਹੁਣ ਸਪੋਜ਼ ਕਰੋ ਮੀਟਿੰਗ ਟੁੱਟ ਗਈ ਇੱਕ ਵਾਰ, ਕੇਂਦਰ ਸਰਕਾਰ ਵੀ ਸੁਰਖਰੂ ਹੋ ਗਈ, ਤੁਸੀਂ ਵੀ ਹੋ ਗਏ। ਉਧਰ ਚੀਫ ਮਿਨਿਸਟਰ ਨੂੰ ਕੱਲ ਸਵਾਲ ਪੁੱਛਿਆ ਸੀ, ਉਹਨੇ ਕਹਿਤਾ ਵੀ ਠੀਕ ਹੈ ਜੀ ਸਾਡੇ ਤੋਂ ਬਿਨਾਂ ਕਰ ਲਓ। ਪਹਿਲਾਂ ਚੀਫ ਮਿਨਿਸਟਰ ਨੇ ਬਿਆਨ ਦਿੱਤਾ ਸੀ ਕਿ ਮੈਂ ਨਾਲ ਲੈ ਕੇ ਜਾਊਂਗਾ, ਚੀਫ ਮਿਨਿਸਟਰ ਬਾਗੀਆਂ ਪਾ ਰਿਹਾ ਸੀ, ਮੋਰਚੇ ਤਾਂ ਠਾਤੇ, ਹੁਣ ਮੈਂ ਲੈ ਕੇ ਚੱਲੂੰਗਾ ਤੁਹਾਨੂੰ ਗੱਲਬਾਤ ਕਰਨ ਦੇ ਲਈ।
ਜਦੋਂ ਇਹ ਮਾਮਲਾ ਕਿ ਗੱਲਬਾਤ ਕਰਨ ਦੇ ਲਈ ਨਾਲ ਲੈ ਕੇ ਚੱਲੋ, ਜਦੋਂ ਕੇਂਦਰ ਸਰਕਾਰ ਦੇ ਮੰਤਰੀ ਤੁਹਾਡੇ ਰਿਟਾਇਰਡ ਪੁਲਿਸ ਵਾਲਿਆਂ ਨੂੰ ਵਿੱਚ ਗੱਲਬਾਤ 'ਚ ਵੀ ਬਿਠਾਉਣ ਲੱਗ ਗਏ, ਤੁਹਾਨੂੰ ਫਿਰ ਵੀ ਮਿਲੀ ਭੁਗਤ ਨਹੀਂ ਸਮਝ ਆਈ ਕਿ ਮਿਲੀ ਭੁਗਤ ਕਿਸ ਲੈਵਲ ਤੇ ਹੋ ਰਹੀ ਹੈ। ਤੇ ਇਹਦੇ ਲਈ ਬੇਹੱਦ ਜ਼ਿਆਦਾ ਜ਼ਰੂਰੀ ਚੀਜ਼ ਹੈ ਕਿ ਬਹੁਤ ਜ਼ਿਆਦਾ ਕਿਸਾਨਾਂ ਨੂੰ ਪਹਿਲਾਂ ਆਪਣੇ ਅੰਦਰ ਝਾਤ ਮਾਰਨੀ ਪਏਗੀ, ਫਿਰ ਆਪ ਦਾ ਏਕਾ, ਆਪ ਦਾ ਪੂਰੀਆਂ ਸਭ ਜਥੇਬੰਦੀਆਂ ਵੱਲ ਮੋੜਾ ਕੱਟਣਾ ਪਏਗਾ, ਫਿਰ ਇੱਕ ਘੱਟੋ ਘੱਟ ਏਜੰਡੇ ਤੇ ਮੁੜ ਕੇ ਆਪਣੀ ਤਾਕਤ ਦਾ ਮੁਜ਼ਾਹਰਾ ਕਰਨਾ ਪਏਗਾ। ਜੇ ਉਹ ਤਾਕਤ ਉਸ ਲੈਵਲ ਤੇ ਆਉਂਦੀ ਹੈ ਤਾਂ ਤੁਹਾਡੇ ਨਾਲ ਕੋਈ ਮੀਟਿੰਗ ਕਰੂਗਾ ਤੇ ਨਹੀਂ ਤਾਂ ਨਹੀਂ ਕਰੂਗਾ। ਔਰ ਇੱਕ ਚੰਗੀ ਗੱਲ ਹੈ, ਦੇਰ ਆਏ ਦਰੁਸਤ ਆਏ। ਜੇਕਰ ਦੋਨੇ ਫੋਰਮਾਂ ਨੂੰ ਵੀ ਇਹ ਲੱਗੇ ਕਿ ਮੀਟਿੰਗ 'ਚ ਆਏ ਜਾਣ, ਮੀਟਿੰਗ ਕਿਸੇ ਮਕਸਦ ਲਈ ਹੁੰਦੀ ਹੈ, ਰਸਮ ਨਿਭਾਉਣ ਲਈ ਜੇ ਮੀਟਿੰਗਾਂ ਨੇ ਤਾਂ ਉਹਦੀ ਕੋਈ ਤੁਕ ਨਹੀਂ ਹੁੰਦੀ।
ਕੋਈ ਤੁਕ ਨਹੀਂ, ਬਿਲਕੁਲ।
ਮੀਟਿੰਗ ਉਦੋਂ ਹੀ ਕਾਮਯਾਬ ਹੁੰਦੀ ਹੈ ਜਦੋਂ ਮੰਗ ਮੰਗ ਕੇ ਮੀਟਿੰਗ ਨਾ ਲਈ ਜਾਵੇ। ਗਵਰਨਮੈਂਟਾਂ ਕਹਿਣ ਵੀ ਆਓ, ਤੁਸੀਂ ਆਉਂਦੇ ਕਿਉਂ ਨਹੀਂ ਟੇਬਲ ਟਾਕ ਤੇ, ਅਸੀਂ ਤਾਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਹਾਂ, ਉਦੋਂ ਤੁਹਾਡਾ ਪ੍ਰੈਸ਼ਰ ਹੁੰਦਾ।
ਹੂੰ।
ਇਸ ਲਈ ਇਹ ਦੋ ਗੱਲਾਂ ਨੂੰ ਸਮਝਣਾ, ਬਹੁਤ ਪੁਰਾਣੇ ਲੀਡਰ ਨੇ, ਲੰਮੇ ਤਜਰਬੇ ਵਾਲੇ ਨੇ, ਤੇ ਸ਼ਾਇਦ ਕਦੇ-ਕਦੇ ਸਮਝ 'ਚ ਇੱਧਰ ਉੱਧਰ ਗੱਲ ਹੋ ਜਾਂਦੀ ਹੈ, ਤੇ ਅੱਗੇ ਨੂੰ ਜ਼ਰੂਰ ਮੇਰੇ ਖਿਆਲ ਇਹ ਗੱਲਾਂ ਸਿਖਾਉਣਗੀਆਂ ਹਿਸਟੋਰੀਕਲੀ ਸਾਰੀ ਲੀਡਰਸ਼ਿਪ ਨੂੰ ਕਿ ਪਹਿਲਾਂ ਆਪਣੀ ਝੋਲੀ 'ਚ ਦਾਣੇ ਪਾਓ, ਉਸ ਤੋਂ ਬਾਅਦ ਕੋਈ ਸੁਣੂਗਾ।